ਮੈਂ ਵੀ ਪਿਛਲੇ 1.5 ਮਹੀਨੇ ਤੋਂ ਲਗਾਤਾਰ ਆਪਣੇ ਭਰਾ ਨੂੰ ਮਿਲਣ ਵਾਸਤੇ ਇਸ ਸਰਕਾਰ ਤੋਂ ਮਨਜ਼ੂਰੀ ਮੈਂ ਮੰਗ ਰਹੀ ਹਾਂ ਕਿ ਮੈਨੂੰ ਪਰਮਿਸ਼ਨ ਦਿੱਤੀ ਜਾਏ ਜਿਹੜੇ ਹਰੇਕ ਵਾਰ ਇੱਕ ਹਕਮ ਰਹਿੰਦਾ ਹੈ ਤੇ ਪਿਛਲੇ 4 ਦਿਨਾਂ ਤੋਂ ਮੈਂ ਮੰਗ ਕੀਤੀ ਹੈ ਕਿ ਇਸ ਰਤਨੀ ਦੇ ਤਿਉਹਾਰ ਵਾਸਤੇ ਮੈਂ ਆਪਣੇ ਭਰਾ ਦੇ ਘਰ ਹੀ ਚ ਮੈਂ ਵੀ ਇੱਕ 팬 ਹੋਣ ਦੇ ਨਾਤੇ ਮੈਂ ਵੀ ਰਤਨੀ ਬੰਨਾ ਚਾਹੁੰਦੀ ਮੈਨੂੰ ਕਮਿਸ਼ਨ ਦਿੱਤੀ ਜਾਏ ਤੇ ਇਸ ਨਸ਼ੇ ਦੇ ਸੱਤਾ ਦੇ ਨਸ਼ੇ ਦੇ ਧੋਖ ਮੁੱਖ ਮੰਤਰੀ ਨੇ रोक के रखा है तो आज मेरी गड़ियानु जब अंदर नहीं लांदा तो मैं सुरत फाटे सामने में अंदर आ गईया कि <laughs> मैं आज इथे आई हां मेरा हक बनता है कि इस कानून ਦੇ ਥੱਲੇ ਇਸ ਮੈਨੂਲ ਦੇ ਥੱਲੇ ਇਹ ਨਹੀਂ ਕਿ ਤੁਸੀਂ ਰੱਖਣੀ ਨਹੀਂ ਬਣ ਸਕਦੇ ਆਪਦੇ ਭਰਾ ਨੂੰ ਮੈਂ ਜਿੱਥੇ ਬਾਕੀ ਭੈਣਾਂ ਬੰਨਦੀਆਂ ਨੇ ਮੇਰਾ ਵੀ ਹੱਕ ਬੰਦਾ ਹੈ ਮੈਂ ਅੱਜ ਦਿੱਲੀਓ ਇਸ ਮੌਸਮ ਦੇ باوجود ਮੈਂ ਇੱਥੇ ਆਈ ਆ ਕਿ ਕਿ ਸਰਕਾਰ ਨੇ ਮੈਨੂੰ ਪਰਮਿਸ਼ਨ ਦੇ ਕੋਈ ਇਨਕਾਰ ਕੀਤਾ ਹੈਗਾ ਲਗਾਤਾਰ 4 ਦਿਨਾਂ ਦਾ ਮੈਂ ਮੰਗ ਰਹੀ ਆ ਰਖੀ ਵਾਸਤੇ ਤੇ 1.5 ਮਹੀਨੇ ਦਾ ਸੀ ਮੰਗ ਰਹੀ ਆ ਮਿਲਣ ਵਾਸਤੇ ਤੇ ਅੱਜ ਮੈਂ ਇੱਥੇ ਖੜ੍ਹੀ ਆ ਜਦੋਂ ਤੱਕ ਮੈਨੂੰ ਇਹ ਮੌਕਾ ਇਹ ਮੈਨੂੰ ਰਖੀ ਨਹੀਂ ਬਣਨ ਦਿੰਦੇ ਪਤਾ ਨਹੀਂ ਕਿਉਂ ਇੰਨੀ ਕਬਰਾਟ ਹੈਗੀ ਕਿ ਇੱਕ ਭੈਣ ਦੇ ਭਰਾ ਦੇ ਤਲਾਈ ਤੇ ਧਾਗਾ ਬਨਨ ਤੋਂ ਵੀ ਇਸ ਭਗਵੰਤਮਾਨ ਨੂੰ ਇੰਨੀ ਹਲਚਲ ਆਤ ਹੋਈ ਹੈ ਤੇ ਮੈਂ ਬੇਨਤੀ ਕਰਦੀ ਆ ਕਿ ਮਨੁੱਖੀ ਅਧਿਕਾਰਾਂ ਨੂੰ ਇਹੋ ਜਿਹੇ ਛਿੱਕੇ ਤੇ ਨਾਟਕ ਚੰਗੇ ਮਾਰੇ ਦਿਨ ਆਉਂਦੇ ਰਹਿੰਦੇ ਨੇ ਲੇਕਿਨ ਇੱਕ ਰਿਸ਼ਤੇ ਦੀ ਕਦਰ ਕੀਮਤਾਂ ਨੂੰ ਇਸ ਪਾਵਨ ਦਿਨ ਦੀ ਕਦਰ ਕੀਮਤ ਨੂੰ ਸਮਝੋ ਤੇ ਇੱਕ ਭੈਣ ਨੂੰ ਆਪਣੇ ਭਰਾ ਦੇ ਤਨਾਈ ਤੇ ਰਖੜੀ ਬੰਨਣ ਵਾਸਤੇ ਦਿੱਲੀੋਂ ਮੈਂ ਤੁਰ ਕੇ ਆਈ ਆ ਤੇ ਮੈਨੂੰ ਇਹ ਜਿਹੜਾ ਮੇਰਾ ਹੱਥ ਬੰਨ੍ਹਦਾ ਹੈ ਮੇਰਾ ਰਾਈਟ ਬੰਨ੍ਹਦਾ ਹੈ ਇਹ ਮੈਨੂੰ ਸਰ ਕੇਸ ਨੂੰ ਕਿਸ ਤਰ੍ਹਾਂ ਦੇਖੀ ਆਂ ਹਾਂ ਨੂੰ ਤੋਂ ਪਤਾ ਹੈ ਜਿਹੜਾ ਕੇਸ ਹੈ ਇਹ ਨਸ਼ਾ ਹੈਗਾ ਨਸ਼ੇ ਦਾ ਕੇਸ ਹੈਗਾ ਨਸ਼ਾ ਦੀ ਗੱਲ ਕਰ ਰਹੇ ਹਾਂ ਜਿਹੜਾ ਨਸ਼ਾ ਮਿਲਿਆ ਇਹਨੂੰ ਮੇਰੇ ਭਰਾ ਦੇ ਕਰੋ ਉਹਨੇ ਕੱਲ ਫਰੀਦਕੋਟ ਦੇ ਐਮਐਲਏ ਉਹਦੇ ਪੀਏ ਤੋਂ ਉਹਦੀ ਗੱਡੀ ਤੋਂ 350 ਗ੍ਰਾਮ ਫਿਰੋਏ ਨੇ ਫੜਿਆ ਗਿਆ ਰੰਗੇ ਸਾਥੀ ਤੇ ਕੋਲ ਸੇ ਉਹਨੂੰ ਸਕਰੀਨਸ਼ਾਟ ਕਰਤੀ ਬਹੁਤ ਪਤਾ ਹੀ ਨਹੀਂ ਸੀ ਕੋਧਨ ਵਾਲਾ ਕੰਡਾ ਉਹਦੇ ਨਾਲ ਰਪਿਆ ਤੇ ਜਿਹੜੇ ਵੇਚ ਰਹੇ ਨੇ